ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਦੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਸੁਧਾਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਜ਼ਿਲ੍ਹਾ ਅੰਮ੍ਰਿਤਸਰ।
ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਛੇ ਨਗ ਦਿਖਾਵਾਂਗੇ। ਇੱਕ ਬਿਲਕੁਲ ਤਾਜੀ ਸੂਈ ਝੋਟੀ ਤੇ ਦੋ ਗੱਭਣਾਂ ਤਿਆਰ ਤੇ ਦੋ ਵਹਿੜਾਂ ਦਿਖਾਵਾਂਗੇ। ਆਪਾਂ ਪਹੁੰਚੇ ਆ ਬਾਈ ਕੁਲਵੰਤ ਸਿੰਘ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਠੀਕ ਠਾਕ, ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦੇ ਜੀ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਕੁਲਵੰਤ ਸਿੰਘ,
ਤੇ ਪਿੰਡ?
ਸੁਧਾਰ,
ਠੀਕ ਹੈ ਜੀ। ਜ਼ਿਲ੍ਹਾ?
ਜ਼ਿਲ੍ਹਾ ਅੰਮ੍ਰਿਤਸਰ, ਬਾਹਠ ਚੁਰਾਸੀ ਤਿਰਾਨਵੇਂ ਛਿਆਹਠ ਇਕਾਨਵੇਂ।
ਠੀਕ ਹੈ ਜੀ। ਫੋਨ ਨੰਬਰ ਬੋਲ ਦਿਓ। ਠੀਕ ਹੈ ਜੀ। ਤੇ ਬਈਆ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਆ?
ਇਹ ਦੂਜੇ ਸੂਏ ਵੀਰ ਜੀ ਸੂਈ ਜੋ, ਚੌਥਾ ਦਿਨ ਸੂਈ ਨੂੰ ਜੋ।
ਠੀਕ ਹੈ ਜੀ। ਠੀਕ ਹੈ। ਤੇ ਦੁੱਧ?
ਦੁੱਧ ਦੇ ਥੱਲੇ ਦਸ ਕਿਲੋ ਬੋਲਾ ਜੋ ਵੀਰ ਜੀ।
ਠੀਕ ਹੈ। ਲਓ ਜੀ, ਬੌਲਾ ਜਿਹੜਾ ਦਸ ਲੀਟਰ ਸਟਾਰਟਿੰਗ ਆ ਤੇ ਚਾਰ ਕੁ ਦਿਨ ਹੋ ਜੇ ਤਕਰੀਬਨ ਸੂਈ ਨੂੰ ਹੋਏ ਤੇ ਪਿੱਛੇ ਆ ਗਿਆ ਜੀ ਮੇਲ ਕਾਫ ਇਹਦੇ।
ਹੂੰ
ਤੇ ਖੋਲਿਓ ਬਾਈ ਜੀ, ਫਿਰ ਖੋਲ ਕੇ ਵਿਖਾਈਏ।
ਆ ਖੋਲੀ
ਆਇਆ ਭਲਵਾਨ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਵੀਰ ਜੀ, ਦੁੱਧ ਕਰ ਜੂਗੀ ਚੌਦਾਂ ਪੰਦਰਾਂ ਕਿਲੋ ਝੋਟੀ।
ਠੀਕ ਹੈ, ਠੀਕ ਹੈ।
ਤੇ ਉਧਰ ਦੀ ਇਹ ਝੋਟੀ ਵੀਰ ਜੀ, ਇਹ ਦੋਵੇਂ ਉਧਰ ਦੀਆਂ ਨੇ।
ਠੀਕ ਹੈ ਜੀ। ਲਓ ਜੀ, ਜੈਡ ਬਲੈਕ ਤੇ ਨਹੀਂ ਕਹਿ ਸਕਦੇ ਫੁੱਲ ਹੋਈ।
ਮੱਥੇ ਤੇ ਫੁੱਲ ਆ ਗਿਆ।
ਬਾਕੀ ਸਿੰਗ ਕੁਆਲਿਟੀ ਜਿਹੜੀ ਬਹੁਤ ਹੀ ਟੌਪ ਦੀ ਆ ਤੇ ਕੱਦ ਕਾਠ ਵੀ ਚੰਗਾ ਆ ਗਿਆ ਤੇ ਪਿੱਠ ਪੁੜੇ ਦੀ ਵੀ ਬਹੁਤ ਹੀ ਜ਼ਿਆਦਾ ਚੰਗੀ ਆ।
ਲੈ ਆ, ਲੈ ਆ, ਬਾਹਰ ਲੈ ਆ ਕੋਈ।
ਲਓ ਜੀ, ਚੈੱਕ ਕਰ ਸਕਦੇ ਜੇ ਲਾਗੇ ਤੋਂ ਐਨ ਹਿਸਾਬ ਨਾਲ ਮੰਜਾ ਡਹਿਣ ਵਾਲੀ ਗੱਲ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ, ਐਨ ਕੱਲਾ ਕੱਲਾ ਆ ਗਿਆ, ਬੱਲਾ ਮੱਥਾ ਆ ਗਿਆ ਨਾ।
ਹੂੰ।
ਠੀਕ ਹੈ। ਐਨ ਐਚ ਐਫ ਗਾਵਾਂ ਵਾਂਗੂ ਬਣੀ ਪਈ ਕਰਮ ਵਾਲੀ। ਤੇ ਅਗਲੀ ਸਾਈਡ ਤੋਂ ਵੀ ਜ਼ਰੂਰ ਆਪਾਂ ਦਿਖਾਉਂਦੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ, ਚੌਵਾਂ ਨੁੱਕਰਾਂ ਦਾ ਐਨ ਕੱਲਾ ਕੱਲਾ ਲੱਗਾ ਪਿਆ ਵਾ। ਇਹ ਪਰੇ ਨੂੰ ਕਰਿਓ ਬਾਈ ਜੀ ਮਾੜਾ ਜਿਹਾ।
ਕਰਦੇ ਪਏ ਲੋ।
ਲਓ ਜੀ, ਅਗਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਜੇ ਤੇ ਹਵਾਨੇ ਤੇ ਜਿਹੜੀਆਂ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ ਤੇ ਥਣ ਵੀ ਐਨ ਕੱਲਾ ਕੱਲਾ ਲੱਗਾ ਪਿਆ ਵਾ ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ, ਸਿੰਗ ਸੁੰਗ ਦੀ ਬਣਤਰ ਜਿਹੜੀ ਬਹੁਤ ਹੀ ਚੰਗੀ ਹੈ।
ਚੱਲ ਆ ਵੀ ਚੁਕਾ ਲੱਤ ਮੜੀ।
ਤੇ ਬਾਈ ਜੀ, ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਭਾਵੇਂ ਇੱਕ ਪੰਜੀ ਕਰੀਏ ਭਾਵੇਂ ਇੱਕ ਤੀਹ ਕਰੀਏ, ਝੋਟੀ ਦੇ ਦਾਂਗੇ ਹਾਂ ਨਾ ਇੱਕ ਅਠਾਰਾਂ ਦੀ।
ਇੱਕ ਅਠਾਰਾਂ ਦੀ ਕਰ ਦਈਏ ਮਾਨਤਾਨ?
ਹਾਂਜੀ, ਕਰਦਾ ਕੋਈ ਵੀਰ ਮੌਕੇ ਤੇ ਫੋਨ ਕਰੂ, ਮੌਕੇ ਤੇ ਮਾਨਤਾਨ ਕਰਦਾ ਕੋਈ।
ਠੀਕ ਹੈ, ਠੀਕ ਹੈ। ਲਓ ਜੀ, ਮੌਕੇ ਤੇ ਬਾਈ ਕਹਿੰਦਾ ਕਿ ਮਾਨਤਾਨ ਖੁੱਲਾ ਕਰਾਂਗੇ ਤੇ ਬਾਕੀ ਪਤਲੇ ਚੰਮ ਵਾਲੀ ਆ, ਨਾੜਾਂ ਨੂੜਾਂ ਜਿਹੜੀਆਂ ਚੰਮ ਤੇ ਵੀ ਕਾਫੀ ਆ ਗਈਆਂ ਵਾ। ਤੇ ਆ ਜਾਓ ਦੂਜੇ ਨੰਬਰ ਤੇ। ਆਹ ਬਾਈ ਕਿਵੇਂ ਝੋਟੀ?
ਇਹ ਮੂੰਹੋਂ ਛਿੱਗੀ ਵੀਰ ਜੀ, ਦੂਜਾ ਸੂਆ ਆ।
ਅੱਛਾ ਜੀ,
ਇਹ ਝੋਟੀ ਦੇ ਦੂਗੀ ਦੁੱਧ ਕੋਈ ਸਤਾਰਾਂ ਅਠਾਰਾਂ ਕਿਲੋ।
ਠੀਕ ਹੈ। ਕਿੰਨਾ ਕੁ ਟਾਈਮ ਖੜਦੀ ਹੈ ਜੇ?
ਟਾਈਮ ਬਸ ਪੰਜ ਚਾਰ ਦਿਨ ਲੈਂਦੀ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਜੀ, ਸਤਾਰਾਂ ਅਠਾਰਾਂ ਲੀਟਰ ਵਾਲੀ ਝੋਟੀ ਆ। ਖੋਲੋ ਬਾਈ ਜੀ ਇਹਨੂੰ ਵੀ।
ਖੋਲ ਤਾਂ
ਤੇ ਮੂੰਹੋਂ ਵੀ ਅਜੇ ਛੇ ਦੰਦ। ਲਓ ਜੀ, ਜੈਡ ਬਲੈਕ ਆ ਗਈ ਜੇ ਪਿਓਰ ਜਿਹਨੂੰ ਆਪਾਂ ਕਹਿ ਦਿੰਦੇ ਆ। ਤੇ ਸਿੰਗ ਸੁੰਗ ਜਿਹੜਾ ਇਹਨੂੰ ਵੀ ਚੰਗਾ ਲੱਗਾ ਕਰਮ ਵਾਲੀ ਨੂੰ ਤੇ ਕੱਦ ਕਾਠ ਤੇ ਪਿੱਠ ਪੁੜੇ ਦੀ ਬਹੁਤ ਹੀ ਜ਼ਿਆਦਾ ਚੌੜੀ ਆ ਤੇ ਥੋੜੇ ਪੜੇ ਉਤਨਾ ਕਰ ਗਈ ਢਿੱਲੇ। ਬਾਕੀ ਦਿਨ ਲੈ ਜੂਗੀ ਤਿੰਨ ਚਾਰ ਹੋਰ। ਤੇ ਢਿੱਲਾਂ ਢੁੱਲਾਂ ਵੀ ਜਿਹੜੀਆਂ ਕਾਫੀ ਆ ਹਵਾਨੇ ਤੇ, ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਲੂਗੀ।
ਲੈ।
ਬਾਕੀ ਥਣ ਥੁਣ ਜਿਹੜਾ ਇਹਨੂੰ ਵੀ ਕਹਿਣ ਕੱਲਾ ਕੱਲਾ ਲੱਗਾ ਪਿਆ ਤੇ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੇ, ਐਨ ਕੋਠੇ ਜਿੱਡੀ ਆ।
ਲਓ ਜੀ, ਗਿੱਠੋਂ ਬਾਹਰ ਜਾਣ ਡਿਆ ਥਣ, ਤੇ ਅਗਲੀ ਸਾਈਡ ਤੋਂ ਵੀ ਜ਼ਰੂਰ ਆਪਾਂ ਚੈੱਕ ਕਰਾਉਂਦੇ ਆ। ਲਓ ਬਾਈ, ਲਾਗੇ ਤੋਂ ਚੈੱਕ ਕਰ ਸਕਦੇ ਆ ਜੀ, ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਤੇ, ਤੇ ਚੌਹਾਂ ਸਾਈਡਾਂ ਤੇ ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ। ਇਹਦਾ ਮੁੱਲ ਬਾਈ ਯਾਰ
ਇਹਦਾ ਮੁੱਲ ਵੀਰ ਜੀ ਭਾਵੇਂ ਇੱਕ ਪੰਤਾਲੀ ਕਰੀਏ ਤੇ ਭਾਵੇਂ ਡੇਢ ਕਰੀਏ, ਝੋਟੀ ਹਾਂ ਨਾ ਦੇ ਦਾਂਗੇ ਇੱਕ ਚਾਲੀ ਦੀ।
ਇੱਕ ਚਾਲੀ ਦੀ।
ਹਾਂਜੀ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ ਕੋਈ।
ਠੀਕ ਹੈ, ਠੀਕ ਹੈ। ਲਓ ਜੀ, ਬਾਕੀ ਮੌਕੇ ਤੇ ਬਾਈ ਕਹਿੰਦਾ ਕਿ ਮਾਨ ਤਾਨ ਖੁੱਲਾ ਕਰਾਂਗੇ ਤੇ ਇੱਕ ਚਾਲੀ।
ਬਾਕੀ ਠੰਡੀ ਧੀਰੀ ਹੈ, ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ ਹੱਥ ਲਾ ਲਓ।
ਤੇ ਸੀਲੀਆਂ ਸੂਲੀਆਂ ਜਿਹੜੀਆਂ ਬਹੁਤ ਆ ਗਈਆਂ ਵਾ, ਤੇ ਸੂਲ ਤੱਕ ਹੀ ਚੱਡਾ ਲਾ ਜੂਗੀ ਜਿੱਦਣ ਕਰਮ ਵਾਲੀ ਤਿਆਰ ਹੋ ਗਈ। ਤੇ ਆਹ ਤੀਜੇ ਨੰਬਰ ਤੇ ਬਾਈ ਕਿਵੇਂ ਆ?
ਇਹ ਵੀਰ ਜੀ ਦਿਨ ਕੋ ਲੈ ਜੂਗੀ ਪੰਦਰਾਂ, ਦੁੱਧ ਦੇ ਦੂਗੀ ਝੋਟੀ ਸਤਾਰਾਂ ਅਠਾਰਾਂ ਕਿਲੋ ਇਹ ਵੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇਹਦੇ ਦਿਨ ਪੰਦਰਾਂ, ਸੂਆ ਤੀਜੇ ਸੂ ਵੀਰ ਜੀ ਆ ਵੀ, ਇਹ ਵੀ ਵਸਣ ਦੀ ਹੈ ਝੋਟੀ।
ਲਓ ਜੀ, ਇਹ ਸੂਆ ਕਿੰਨਵਾਂ ਸੂਗੀ? ਠੀਕ ਹੈ। ਲਓ ਜੀ, ਪਿੱਠ ਪੁੜੇ ਵੱਲੋਂ ਰਹਿਣ ਮੰਜਾ ਡੈਂਦਾ ਤੇ ਖੋਲੋ ਬਾਈ ਜੀ, ਇਹ ਵੀ ਫਿਰ ਖੋਲ ਕੇ ਵਿਖਾਈਏ। ਲਓ ਜੀ, ਇਹ ਵੀ ਸਤਾਰਾਂ ਅਠਾਰਾਂ ਲੀਟਰ ਵਾਲੀ ਝੋਟੀ ਆ, ਤੇ ਥਣ ਭਾਂਡਾ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ। ਤੇ ਹੁਣ ਆਪਾਂ ਬਾਕੀ ਖੋਲ ਕੇ ਵਿਖਾਉਂਦੇ ਆ ਤੁਹਾਨੂੰ। ਤੇ ਇਹਦੇ ਵੀ ਚੰਮ ਤੇ ਜਿਹੜੀਆਂ ਨਾਲਾਂ ਨੂਲਾਂ ਜਿਹੜੀਆਂ ਕਾਫੀ ਆ ਗਈਆਂ ਵਾ, ਤੇ ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਜ਼ਿਆਦਾ ਵਾ ਹਵਾਨੇ ਤੇ ਇਹਦੇ ਵੀ। ਕਿੰਨੇ ਦਿਨ ਦੱਸਿਆ ਭਾਜੀ ਖੜਦੀ ਆ? ਪੰਦਰਾਂ।
ਇਹ ਪੰਦਰਾਂ ਦੇ ਵੀਰ ਜੀ।
ਠੀਕ ਹੈ। ਲਓ ਜੀ, ਪੰਦਰਾਂ ਕੁ ਦਿਨ ਬਾਈ ਕਹਿੰਦਾ ਕਿ ਖੜਦੀ ਆ। ਬਾਕੀ ਐਚ ਐਫ ਗਾਵਾਂ ਵਾਂਗੂ ਐਨ ਲਾ ਜਾਊਗੀ ਹਵਾਨਾ ਜਿੱਦਣ ਫੁੱਲ ਤਿਆਰ ਹੋ ਗਈ।
ਤੋਰ ਦੇ
ਕੱਦ ਕਾਠ ਤੇ ਪਿੱਠ ਪੁੜਾ ਜਿਹੜਾ ਬਹੁਤ ਹੀ ਜ਼ਿਆਦਾ ਚੌੜਾ ਆ ਗਿਆ ਵਾ।
ਲੈ ਆ।
ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ, ਇਹ ਵੀ ਜੈਡ ਬਲੈਕ ਆ ਗਈ ਆ।
ਉਹ ਵੀ ਮੰਗਦਾ ਪਹਿਲਾਂ ਤੇ ਮੈਂ ਛੱਡ ਕੇ ਆਇਆ ਸੀ।
ਮੰਨ ਕੇ ਲਈ
ਹਾਂ,
ਜਿਹੜਾ ਕੰਮ ਹੈ ਉਹਦਾ
ਲਓ ਜੀ, ਲਾਗੇ ਤੋਂ ਜ਼ਰੂਰ ਚੈੱਕ ਕਰਾਉਣੇ ਥਣਾਂ ਦਾ ਸਾਈਜ਼ ਗੈਪ ਐਨ ਕੱਲਾ ਕੱਲਾ ਲੱਗਾ ਪਿਆ ਇਹਨੂੰ ਵੀ।
ਉਹਨੂੰ ਕੁੜੀ ਵੀ ਹੈਗੀ ਲਾਈ ਜਾਂਦੀ ਹੈ।
ਕਰਦੇ ਗਾਂਹ ਕਰਦੇ ਵੀਰ ਮੜੀ।
ਗੱਡੀ ਜਾਉਣ ਕਰਕੇ ਨਾ,
ਕੋਈ ਨਹੀਂ ਕੋਈ ਨਹੀਂ, ਹੋ ਜਾਂਦਾ ਬਹੁਤ ਉਹਦਾ।
ਗੱਡੀ ਜਾਉਣ ਕਰਕੇ ਜੇ ਲਾਈ ਹੈ।
ਠੀਕ ਹੈ, ਠੀਕ ਹੈ। ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਵੀ ਜੀ ਦਾ ਅੱਜ ਦਾ ਹੈਗਾ ਜੋ ਇੱਕ ਲੱਖ ਪੈਂਤੀ ਹਜ਼ਾਰ, ਪਰ ਦੇਣੀ ਇੱਕ ਤੀਹ ਦੀ।
ਅੱਛਾ ਜੀ,
ਅੱਜ ਦਾ ਮੁੱਲ ਇੱਕ ਪੈਂਤੀ ਜੇ, ਇੱਕ ਤੀਹ ਦੀ ਦੇ ਦਾਂਗੇ।
ਠੀਕ ਹੈ, ਠੀਕ ਹੈ। ਲਓ ਜੀ, ਇੱਕ ਲੱਖ ਤੀਹ ਹਜ਼ਾਰ ਦੀ, ਤੇ ਮੌਕੇ ਦੇ ਮਾਨਤਾਨ ਇਹ ਚੋਂ ਵੀ ਕੀਤਾ ਜਾਊਗਾ।
ਬਾਕੀ ਮਾਨਤਾਨ ਕਰਦਾ ਇਹ ਕੋਈ।
ਤੇ ਹੈ ਵੱਡੇ ਪੱਲੇ ਦੀ, ਕੱਦ ਕਾਠ ਵੀ ਚੰਗਾ ਤੇ।
ਇੱਕ ਰੰਗ ਵਾਲੀ, ਇਹ ਵੀ ਇੱਕ ਰੰਗ ਵਾਲੀ ਹੈ ਝੋਟੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਇਹ ਵੀ ਕੋਈ ਵੀਰ ਭਰਾ ਚਲੋ ਸੇਵਾ ਵਾਲਾ ਲੈ ਜੂ ਤੇ ਚਲੋ ਦੁੱਧ ਚੰਗਾ ਕੱਢੀ ਜਾਣਾ ਕਰਮ ਵਾਲੀ ਨੇ। ਤੇ ਆਹ ਪਾਉਣੀ ਪਈ ਵੜ।
ਇਤਨਾ ਹੀ ਕੋਈ ਨੀ, ਬੱਜੀਆਂ ਹੀ ਪਾ ਦੇ ਇਹਨਾਂ ਨੂੰ ਕੋਈ ਨਹੀਂ।
ਠੀਕ ਹੈ, ਦੱਸੀ ਜਾਓ ਡਿਟੇਲ ਫਿਰ ਆਹ ਚੌਥੇ ਨੰਬਰ ਤੇ ਆ।
ਆਹ ਜਿਹੜੀ ਵੱਛੀ ਹੈ, ਇਹ ਪੰਜਾਹ ਦਿਨਾਂ ਦੀ ਚੈੱਕ ਕਰਾਈ ਆ।
ਅੱਛਾ ਜੀ,
ਚੈੱਕ ਪਾਸ ਆ, ਪਰ ਦਸਾਂ ਦਿਨਾਂ ਨੂੰ ਫੇਰ ਚੈੱਕ ਹੋਣੀ ਵੱਛੀ, ਉਹਦਾ ਸੂਣ ਵਾਲੀ ਆ, ਪਰ ਦਸਾਂ ਦਿਨਾਂ ਨੂੰ ਫੇਰ ਚੈੱਕ ਹੋਣੀ।
ਠੀਕ ਹੈ।
ਕੱਲ ਪੰਜਾਹ ਦਿਨਾਂ ਦੀ ਚੈੱਕ ਕਰਾਈ ਆ।
ਅੱਛਾ ਜੀ, ਵੀ ਸ਼ੱਕ ਚ।
ਹਾਂਜੀ, ਇਹ ਸ਼ੱਕ ਜਿਹਾ।
ਲਓ ਜੀ, ਬਰੀਡ ਬਰਾੜ ਜਿਹੜੀ ਕਾਫੀ ਚੰਗੀ ਆ ਗਈ ਆ, ਤੇ ਫੇਸ ਕੁਆਲਿਟੀ ਵੀ ਚੈੱਕ ਕਰਾਉਂਦੇ ਤੁਹਾਨੂੰ।
ਇਹ ਚੌਦਾਂ ਮਹੀਨੇ ਦੀ ਵੱਛੀ।
ਅੱਛਾ ਜੀ, ਲਓ ਜੀ, ਚੌਦਾਂ ਮਹੀਨੇ ਸਾਰੀ ਉਮਰ ਆ, ਬਾਕੀ ਕੱਦ ਕੁੱਦ ਚੰਗਾ ਕਰ ਜੂਗੀ। ਤੇ ਪੰਜਾਹ ਕੁ ਦਿਨਾਂ ਦੀ ਬਾਈ ਕਹਿੰਦਾ ਕਿ ਚੈੱਕ ਕਰਾਈ ਤੇ ਡਾਕਟਰ ਕਹਿੰਦਾ ਕਿ ਸ਼ੱਕ ਦੇ ਵਿੱਚ ਆ।
ਝੋਲੀ ਦਿਖਾ ਦੇ ਮਾੜੀ ਜਿਹੀ।
ਬਾਕੀ ਝੋਲੀ ਝਾਲੀ ਜਿਹੜੀ ਦਿਖਾ ਰਹੇ ਲੱਗਦੇ ਤੋਂ, ਥਣ ਥੁਣ ਚੰਗਾ ਕੱਢ ਜੂਗੀ ਕਰਮ ਵਾਲੀ।
ਡਰਦੀ।
ਖਿੱਚ ਕੇ ਰੱਖੋ। ਲਓ ਜੀ, ਝੋਲੀ ਝਾਲੀ ਇਹਨੂੰ ਐਨ ਕੱਲਾ ਕੱਲਾ ਥਣ ਲੱਗਾ ਪਿਆ ਤੇ ਗਿੱਟ ਗਿੱਟ ਤੇ ਹੀ ਆ। ਇਹਦਾ ਬਾਈ ਮੁੱਲ ਫਿਰ?
ਮੁੱਲ ਵੀਰ ਜੀ ਜੇ ਤੇ ਕਿਸੇ ਦੋਵੇਂ ਇਕੱਠੀਆਂ ਲਊਗਾ ਫਿਰ ਪੰਜਾਹ ਹਜ਼ਾਰ ਦੀਆਂ, ਉਦਾਂ ਵੱਛੀਆਂ ਦਾ ਮੁੱਲ ਹੈਗਾ ਦੋਵਾਂ ਦਾ ਤੀਹ ਤੀਹ ਹਜ਼ਾਰ ਰੁਪਈਆ।
ਅੱਛਾ, ਤੀਹ ਹਜ਼ਾਰ।
ਹਾਂ, ਉਹ ਬਾਰਾਂ ਮਹੀਨਿਆਂ ਦੀ ਵੱਛੀ ਪਰਲੀ, ਉਹਨੂੰ ਮਹੀਨਾ ਇੱਕ ਬਣੀ ਨੂੰ ਹੋ ਗਿਆ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਇਹਨੂੰ ਮਹੀਨਾ ਕੁ ਦੇ ਆਸ-ਪਾਸ ਜਿਹੜਾ ਟਾਈਮ ਹੋਇਆ ਵਾ ਤੇ ਜਿਹੜੀ ਦੂਜੀ ਉਹ ਪੰਜਾਹ ਦਿਨਾਂ ਦੀ ਬਾਈ ਨੇ ਚੈੱਕ ਕਰਾਈ ਆ ਤੇ ਸ਼ੱਕ ਦੇ ਵਿੱਚ ਆ।
ਇਹ ਦਿਖਾ ਦੇ, ਝੋਲੀ ਝਾਲੀ ਦਿਖਾ ਦੇ।
ਇਹ ਫੜਿਓ ਮਾੜੀ ਜਿਹੀ ਪੂਛ ਪਾਛ ਦੀ ਵੀ।
ਖੋਲ ਦੇ ਮਾੜਾ ਜਿਹਾ ਹੱਥ ਵੀਰੇ।
ਲਓ।
ਲਓ ਜੀ, ਇਹਦੀ ਵੀ ਤੁਸੀਂ ਚੈੱਕ ਕਰ ਸਕਦੇ ਜੇ।
ਠੀਕ।
ਬਾਕੀ ਥਣ ਥੁਣ ਇਹ ਵੀ ਚੰਗਾ ਕੱਢ ਜੂਗੀ। ਤੇ ਬਾਈ ਕਹਿੰਦਾ ਕਿ ਜੇ ਕੋਈ ਜੋੜਾ ਲੈ ਜਾਊਗਾ ਤੇ ਫਿਰ ਪੰਜਾਹ ਹਜ਼ਾਰ ਦਾ, ਬਾਕੀ ਕੱਲੀ ਕੱਲੀ ਦਾ ਰੇਟ ਜਿਹੜਾ ਤੀਹ ਹਜ਼ਾਰ ਆ। ਤੇ ਫੇਸ ਕੁਆਲਿਟੀ ਇਹਦੀ ਵੀ ਤੇ ਕੱਦ ਵਜਨ ਬਹੁਤ ਹੀ ਕਰ ਜਾਣਾ ਕਰਮ ਵਾਲੀ ਨੇ।
ਇਹ ਹੈਗੀ ਉਹ ਕਿ ਗਿਆਰਾਂ ਬਾਰਾਂ ਮਹੀਨਿਆਂ ਦੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਲਓ ਜੀ, ਪਸ਼ੂ ਜਿਹੜੇ ਬਾਈ ਦੇ ਕੋਲ ਸਾਰੇ ਚੰਗੇ ਆ ਤੇ ਬਿਲਕੁਲ ਪਸ਼ੂਆਂ ਦੇ ਹਿਸਾਬ ਨਾਲ ਜਾਇਜ਼ ਮੁੱਲ ਪਾਏ ਆ ਬਾਈ ਨੇ। ਆਪਾਂ ਜਿਹੜੀ ਆ ਦਿਖਾਈ ਪਹਿਲੇ ਨੰਬਰ ਤੇ ਬਿਲਕੁਲ ਤਾਜ਼ੀ ਸੂਈ ਤੇ ਦੁੱਧ ਇਹਦੇ ਕੋਲ ਵੀ ਚੰਗਾ ਵਾ। ਇਹ ਵੀ ਕੋਈ ਚਲੋ ਵੀਰ ਭਰਾ ਸੇਵਾ ਵਾਲਾ ਲੈ ਜੂ ਤੇ ਦੁੱਧ ਚੰਗਾ ਕੱਢੀ ਜਾਣਾ ਵਾ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।